ਕੀ ਹਾਲ ਚਾਲ ਆ ਦੋਸਤੋ? ਉਮੀਦ ਕਰਦਾ ਸਾਰੇ ਵਧੀਆ ਹੋਵੋਗੇ। ਆਪਾਂ ਖੜੇ ਸੀ ਮਹਾਰਾਸ਼ਟਰ ਦੇ ਵਿੱਚ ਤੇ ਮੀਂਹ ਪੈ ਰਿਹਾ। ਗੱਡੀ ਆਏ ਸੀ ਆਪਾਂ ਰੇਲਵੇ 'ਚ ਖਾਲੀ ਕਰਨ ਵਾਸਤੇ। ਤੇ ਬਾਹਰ ਦਾ ਮੌਸਮ ਚੈੱਕ ਕਰੋ ਮਿੱਤਰੋ, ਮੀਂਹ ਪੈ ਰਿਹਾ। ਉਦੋਂ ਬਾਅਦ ਹੁਣ ਲੱਗਿਆ ਆਪਾਂ ਰੋਟੀ ਪਾਣੀ ਬਣਾਉਣ। ਚਾਹ ਬਣਾਈ ਸੀ, ਚਾਹ ਦੇਖੋ ਕੱਪਾਂ ਦੇ ਵਿੱਚ ਪਾ ਰੱਖੀ ਆਪਾਂ ਨੇ। ਉੱਧਰ ਵੀ ਪਹਿਲਵਾਨ ਚਾਹ ਪੀ ਰਿਹਾ।
ਬਾਰਿਸ਼ ਦੇ ਵਿੱਚ ਭਿੱਜ ਕੇ ਤਰਪਾਲਾਂ ਪਾਉਂਦੇ, ਰਾਤੀ ਤਰਪਾਲ ਵੱਢਤੀ ਚੋਰ ਨੇ।
ਰਾਤ ਦਾ ਐਕਸੀਡੈਂਟ ਵੀ ਦੱਸਾਂਗੇ। ਰਾਤ ਸਾਡੇ ਨਾਲ ਜ਼ਿੰਦਗੀ 'ਚ ਪਹਿਲੀ ਵਾਰ ਆ, ਸਾਡੇ ਨਾਲ ਪਹਿਲੀ ਵਾਰ ਮਾਲ ਚੋਰੀ ਨਹੀਂ ਹੋਇਆ, ਤਰਪਾਲਾਂ ਵੱਢ ਕੇ ਪਾਰ ਗਿਆ। ਤੇ ਬਾਕੀ ਦਿਖਾਉਂਦੇ ਹਾਂ ਤੁਹਾਨੂੰ ਅੱਗੇ ਕੀ ਬਣਾ ਰਹੇ ਆ। ਮਿੱਤਰੋ, ਆਪਣਾ ਹੋ ਰਿਹਾ ਸੀ ਤੜਕਾ ਤਿਆਰ ਤੇ ਤੇਲ ਪਾਤਾ ਸੀ, ਮੱਚ ਗਿਆ ਤੇਲ। ਤੇ ਹੁਣ ਲੱਗਿਆ ਇਹਦੇ ਵਿੱਚ ਆਪਾਂ ਪਿਆਜ਼, ਲਸਣ ਵਗੈਰਾ ਪਾਉਣ। ਤੇ ਇਹ ਦੇਖੋ ਆਪਣੀ ਟਰੇ ਦੇ ਵਿੱਚ ਸਭ ਤੋਂ ਪਹਿਲਾਂ ਸੁੱਟਾਂਗੇ ਅਦਰਕ। ਫੇਰ ਪਾਵਾਂਗੇ ਥੋੜਾ ਜਿਹਾ ਲਸਣ। ਹੁਣ ਇੱਥੇ ਸੁੱਟਣਾ ਵਿੱਚ ਮਿਰਚਾਂ, ਮਿਕਸ ਪਿਆਜ਼ ਇਕੱਠਾ ਜਿਹਾ ਕਰਕੇ ਪਾ ਕੇ ਤੁਹਾਨੂੰ ਦਿੰਦੇ ਅੱਗੇ ਦੀ ਅਪਡੇਟ। ਪਾ ਰਹੇ ਸੀ ਮਿੱਤਰੋ ਪਿਆਜ਼, ਧੂੰਆਂ ਬਹੁਤ ਹੋ ਗਿਆ ਆ। ਥੋੜੀ ਟਾਕੀ ਖੋਲ ਦੇ, ਕੋਈ ਨਾ ਦੇ ਮਾਰੀ। ਟਰੇ ਆਪਣੀ ਵੱਡੀ ਆ, ਥੋੜੀ ਆਵਾਜ਼ ਦਾ ਫਰਕ ਪਊਗਾ ਹਨਾ। ਮਾਈਕ ਦੂਰੇ ਵਗ ਗਿਆ। ਹੁਣ ਘੁਮਾਵਾਂਗੇ ਮਿੱਤਰੋ ਇਹਦੇ ਵਿੱਚ ਆਪਾਂ ਕੜਛੀ।
ਅਸੀਂ ਆਏ ਤੇ ਰੇਲਵੇ ਦਾ ਮਾਲ ਲੈ ਕੇ, ਤੇ ਕੱਲ੍ਹ ਦੀਆਂ ਦੋ ਗੱਡੀਆਂ ਖੜੀਆਂ ਸੀਗੀਆਂ, ਉਹ ਖਾਲੀ ਹੁੰਦੀਆਂ ਪਈਆਂ ਨੇ ਤੇ ਸੁਬਾਹ ਆਪਣਾ ਨੰਬਰ ਲੱਗਣਾ।
ਆਪਾਂ ਬਣਾ ਰਹੇ ਹਾਂ ਮਿੱਤਰਾ, ਜਿਵੇਂ ਘਰੇ ਆਮ ਆਪਾਂ ਦਾਲ ਪਹਿਲਾਂ ਉਬਾਲ ਲੈਂਦੇ ਆ, ਉਬਾਲ ਕੇ ਫੇਰ ਤੜਕਾ ਲਾਈਦਾ। ਹੁਣ ਮੈਂ ਲਾ ਰਿਹਾ ਸੀ ਤੜਕਾ, ਦਾਲ ਉਧਰ ਉਬਾਲ ਕੇ ਰੱਖ ਰੱਖੀ ਆ, ਤੇ ਜਦ ਪਾਵਾਂਗੇ ਦਾਲ ਤੁਹਾਨੂੰ ਦਿਖਾਵਾਂਗੇ। ਬਾਕੀ ਦੱਸਿਓ ਕਿਵੇਂ ਲੱਗਦੀ ਆ ਪ੍ਰੋਜੈਕਟ ਆਪਣਾ। ਤੜਕਾ ਵੀ ਆਪਣਾ ਭੁੱਜ ਗਿਆ। ਥੋੜੀ ਗੈਸ ਦੀ ਲਾਟ ਥੋੜੀ ਧੀਮੀ ਰੱਖੇ, ਨਹੀਂ ਆ ਲਾ ਲਓ ਵੀ ਆ ਲਸਣ ਤੇ ਆਹ ਅਦਰਕ ਛੇਤੀ ਲਾਲ ਜਿਹੇ ਰੰਗ ਦੇ ਹੋ ਜਾਂਦਾ। ਹੁਣ ਆਪਾਂ ਪਾ ਦਈਏ, ਉਹ ਫੜਾ ਦੇ ਨੂਣ ਮਿਰਚ ਵਾਲਾ ਡੱਬਾ। ਨੂਣ ਮਿਰਚ ਲੱਗਿਆ ਮਿੱਤਰੋ ਪਾਣ ਆਪਾਂ ਆਪਣਾ ਸਵਾਦ ਅਨੁਸਾਰ, ਜਿੰਨਾ ਕੁ ਮੰਨ ਲਓ ਅਸੀਂ ਖਾਂਦੇ ਆ ਨਾਰਮਲ। ਤੇ ਉਧਰ ਨੂਣ ਤਾਂ ਪਾਇਆ ਹੋਇਆ, ਹਲਦੀ ਵੀ ਪਾਈ ਹੋਈ ਆ ਆਪਾਂ ਨੇ। ਇਹਦੇ ਵਿੱਚ ਹਲਕਾ ਜਿਹਾ ਨੂਣ ਤੇ ਹਲਕੀ ਜਿਹੀ ਮਿਰਚ ਪਾਣੀ ਆ। ਜ਼ਿਆਦੇ ਆਪਾਂ ਹਰੀ ਮਿਰਚ ਪਾਈਦੀ ਆ, ਲਾਲ ਬਹੁਤ ਘੱਟ ਰੱਖੀ ਦੀ ਆ। ਤੜਕਾ ਵੀ ਪੂਰਾ ਲਾਲ ਹੋ ਗਿਆ। ਬਸ ਇੰਨੀ ਕੁ ਮਿਰਚ ਸੁੱਟਣਾ ਮਿੱਤਰੋ, ਤੇ ਥੋੜੀ ਜਿਹੀ ਹਲਦੀ ਪਾ ਦਈਏ। ਥੋੜਾ ਜਿਹਾ ਲੱਗੇ ਸੀ ਪਾਣੀ ਪਾਣ, ਕਿਉਂਕਿ ਆਪਣਾ ਥੱਲੇ ਤੜਕਾ ਲੱਗ ਰਿਹਾ ਸੀ।
ਇਹ ਖੜੀ ਆ ਜੀ ਆਪਣਾ ਟਰੱਕ। ਅਸੀਂ ਆਏ ਤੇ ਮਹਾਰਾਸ਼ਟਰ। ਮੌਸਮ ਵਧੀਆ, ਓਕੇ ਦੀ ਰਿਪੋਰਟ। ਇਹ ਰੇਲਵੇ ਦੀ ਫੈਕਟਰੀ ਹੈ। ਇੱਥੇ ਸੁਬਾਹ ਅਸੀਂ ਕਰਨੀ ਆ ਗੱਡੀ ਖਾਲੀ ਆਪਣੀ, ਉਸ ਤੋਂ ਬਾਅਦ ਦੇਖਣਾ ਅੱਗੇ ਦਾ ਲੋਡ। ਇੱਕ ਅਸੀਂ ਤਰਪਾਲ ਉੱਪਰ ਹੋਰ ਪਾਈ ਆ, ਕਿਉਂਕਿ ਰਾਤੀ ਸਾਡੀ ਤਰਪਾਲ ਚੋਰਾਂ ਨੇ ਕੱਟ ਦਿੱਤੀ ਹੈ। ਇਹ ਸਾਡੇ ਨਾਲ ਹੋਇਆ ਸੀਗਾ ਕਾਂਡ ਜਦੋਂ ਆਪਾਂ ਖਰਗੋਨ ਤੋਂ ਦੇਸ ਗਾਉਂ ਆਉਂਦੇ ਹਾਂ। ਬੈਠਾ ਭਰਾ ਹੁਣ ਬਣਾ ਰਿਹਾ।
ਆਪਾਂ ਨੇ ਪਿਆਜ਼ ਕੱਟ ਕੇ ਰੱਖਿਆ ਹੋਇਆ ਸੀ, ਇਹਦੇ ਆਪਾਂ ਪੀਸ ਪਾਵਾਂਗੇ ਲੰਬੇ ਲੰਬੇ, ਜਿਵੇਂ ਆਮ ਆਪਣੇ ਪਿੰਡਾਂ ਦੇ ਵਿੱਚ ਦਾਲ ਦੇ ਉੱਤੇ ਲੰਬੇ ਲੰਬੇ ਪਿਆਜ਼ ਦੇ ਪੀਸ ਨਹੀਂ ਧਰਦੇ ਹੁੰਦੇ, ਸੋਹਣੇ ਲੱਗਦੇ ਨੇ, ਉਸ ਤਰ੍ਹਾਂ ਸੁੱਟਾਂਗੇ ਆਪਾਂ। ਪਹਿਲਾਂ ਪੁਰਾਣੀਆਂ ਬੁੜੀਆਂ ਪਾਉਂਦੀਆਂ ਹੁੰਦੀਆਂ ਸੀ ਬਹੁਤ ਇਸ ਤਰ੍ਹਾਂ।
ਮਿੱਤਰੋ, ਦਾਲ ਬਣ ਗਈ ਸੀ ਆਪਣੀ, ਦੋ ਸੀਟੀਆਂ ਦੇ ਵਿੱਚ ਪਹਿਲਾਂ ਉਬਾਲੀ ਸੀ, ਡੇਢ ਸੀਟੀ ਲਾਤੀ ਸੀ। ਤੇ ਹੁਣ ਇਹਨੂੰ ਰੱਖਦੇ ਆਪਾਂ ਸਾਈਡ ਤੇ, ਤੇ ਉਸ ਤੋਂ ਬਾਅਦ ਫਿਰ ਗੁੰਨਦੇ ਆ ਆਟਾ, ਆਪਣੀਆਂ ਕਣਕ ਦੀਆਂ ਰੋਟੀਆਂ ਕਰਦੇ ਆ ਸ਼ੁਰੂ। ਆਟਾ ਉਹ ਪਿਆ, ਪਰਾਤ ਆ, ਥੋੜਾ ਜਿਹਾ ਆਪਾਂ ਨਾ ਪੰਜ ਪੰਜ ਰੋਟੀਆਂ ਦਾ ਆਟਾ ਪਾ ਕੇ ਲਾਣਾ 10 ਮਿੰਟ, ਦਿੰਦੇ ਆ ਤੁਹਾਨੂੰ ਅੱਗੇ ਦੀ ਅਪਡੇਟ। ਦੋ ਮੁੱਠ ਲੱਗੇ ਸੀ ਮਿੱਤਰੋ ਆਪਾਂ ਆਟਾ ਗੁੰਨਣ, ਤੇ ਹੁਣ ਲੱਗਿਆ ਪਾਣੀ ਪਾਣ, ਕਰਦੇ ਆ ਇਹਦੀ ਗੁੱਦਮ ਗੁੱਦੀ ਆਟੇ ਦੀ। ਜਿੰਨਾ ਇਹਨੂੰ ਗੁੱਦਮ ਗੁੱਦੀ ਕਰਾਂਗੇ ਉਨੀ ਰੋਟੀ ਵਧੀਆ ਫੁੱਲਮੀ ਆਊਗੀ ਤੇ ਆਪਣਾ ਹਲਕੀ ਬਣੂਗੀ ਤੇ ਆਟਾ ਮੰਨ ਲਓ ਰੋਟੀ ਵੀ ਚਿੱਟੀ ਬਣੂਗੀ। ਟਾਈਮ ਕੋਈ ਨਹੀਂ ਲੱਗਦਾ ਰੋਟੀ ਰਾਟੀ ਲਾਹਣ ਲੱਗੇ, ਬੰਦਾ ਬਸ ਇੱਕ ਐਂ ਕਹਿੰਦਾ ਰੁਕ ਜਾ ਯਾਰ ਬਣਾ ਦਿੰਦੇ ਆ। ਜਾਂ ਤਾਂ ਆਪਾਂ ਨੂੰ ਪਤਾ ਨਾ ਵੀ ਅੱਜ ਆਪਣੀ ਖਾਲੀ ਨਹੀਂ ਹੋਣੀ ਗੱਡੀ, ਤਾਂ ਅੱਧਾ ਘੰਟਾ, ਘੰਟਾ ਇੱਕ ਮੰਨ ਲਓ। ਜਿਹੜਾ ਨਵਾਂ ਬੰਦਾ ਚਲੋ ਪਹਿਲੀ ਵਾਰ ਬਣਾਉਂਦਾ ਉਹਨੂੰ 2 ਘੰਟੇ 1.5 ਘੰਟਾ ਲੱਗਦਾ, ਨਾਲੇ ਟਾਈਮ ਪਾਸ ਹੋ ਜਾਂਦਾ, ਨਾਲੇ ਬੰਦਾ ਮੋਬਾਈਲ ਕਣੀ ਧਿਆਨ ਘੱਟ ਦਿੰਦਾ। ਨਹੀਂ ਮੋਬਾਈਲ 24 ਘੰਟੇ ਹੱਥ 'ਚ ਹੁੰਦਾ, ਦੇਖੀ ਜਾਂਦੇ ਆ, ਕੋਈ ਗੱਲ ਨਹੀਂ ਔੜ ਦੀ ਕੁਝ ਹੋਰ ਨਹੀਂ ਐ ਵੀ ਹੁਣ ਨਾਲੇ ਤਾਂ ਰੋਟੀ ਬਣ ਜੂਗੀ, ਨਾਲੇ ਆਪਣਾ ਟਾਈਮ ਪਾਸ ਹੋ ਰਿਹਾ। ਬਾਕੀ ਮਿੱਤਰੋ ਵਿੱਚ ਮੈਂ ਦੇਖੇ ਨੇ ਲੋਕਾਂ ਨੂੰ ਵੀ ਚਲ ਆਪਣੀ ਮਹਿਕਮੇ ਦੇ ਵਿੱਚ ਉਹ ਪਤੰਦਰ ਰੋਟੀ ਲਾਹਣ ਦੇ ਮਾਰੇ ਉਹ ਕੋਈ ਉਧਰ ਨੂੰ ਵਗ ਜਾਂਦਾ, ਕੋਈ ਉਧਰ ਨੂੰ ਵਗ ਜਾਂਦਾ। ਫਿਰ ਪਿੰਡ ਜਾ ਕੇ ਕਹਿ ਦਿੰਦੇ ਨੇ ਭਾਈ ਯਾਰ ਗੱਡੀ ਤੇ ਜਾਣ ਦਾ ਫਾਇਦਾ ਨਹੀਂ, ਰੋਟੀ ਪਾਣੀ ਨਹੀਂ ਮਿਲਦਾ। ਰੋਟੀ ਪਾਣੀ ਕਿਉਂ ਨਹੀਂ ਮਿਲਦਾ ਯਾਰ? ਆਪਣਾ ਘਰੋਂ ਸਮਾਨ ਲਿਆਓ। ਅਸੀਂ ਆਹ ਲਾ ਲਓ ਵੀ ਆਟਾ ਵੀ, ਦਾਲ ਵੀ, ਸਾਰਾ ਸਮਾਨ ਘਰ ਦਾ। ਉਹ ਚੀਨੀ ਦਾ ਡੱਬਾ ਪਿਆ ਦੇਖੋ ਭਰਿਆ, ਇਹ ਵੀ ਘਰ ਤੋਂ ਲਿਆਏ ਆ ਆਪਣਾ। ਕੋਈ ਚੀਜ਼ ਆ ਬਾਹਰੋਂ ਨਹੀਂ ਲੈਂਦੇ, ਆਪਣਾ ਜਿੱਥੇ ਜੀ ਕਰਦਾ, ਮੌਸਮ ਵਧੀਆ ਜਾਂ ਵੈਸੇ ਹੀ ਦਿਲ ਕਰ ਰਿਹਾ ਵੀ ਆਪਣੀ ਬਣਾ ਕੇ ਖਾਣੀ ਆ, ਟੌਰ ਨਾਲ ਰੱਜ ਕੇ ਖਾਈਦੀ ਆ ਰੋਟੀ ਬਾਈ, ਨਾਲੇ ਟਾਈਮ ਪਾਸ ਹੋਈ ਜਾਂਦਾ।
ਦੇਖੋ ਆਟਾ, ਇਹ ਤਾਂ ਲੱਗੂ ਥੋੜਾ ਜਿਹਾ ਗੁੱਦਮ ਗੁੱਦੀ ਵਾਲਾ ਹੀ ਕਰਨਾ ਪਊਗਾ। ਲੱਗਿਆ ਮਿੱਤਰੋ ਪਹਿਲੀ ਰੋਟੀ ਲਾਣ, ਵੇਲ ਲਈ। ਰੋਟੀ ਦਾ ਸਾਈਜ਼ ਚੈੱਕ ਕਰੋ। ਬਾਕੀ ਤੁਹਾਨੂੰ ਮੈਂ ਤਵੇ ਤੇ ਪਾ ਕੇ ਦਿਖਾਉਣਾ। ਚੈੱਕ ਕਰੋ ਮਿੱਤਰੋ, ਨਾ ਜ਼ਿਆਦੇ ਵੱਡੀ ਨਾ ਜ਼ਿਆਦੇ ਛੋਟੀ। ਰੱਬ ਨੇ ਮੀਂਹ ਪਾਇਆ ਤੀ, ਉਨੀ ਜ਼ਿਆਦਾ ਗਰਮੀ ਕਰ ਰਿਹਾ। ਚੱਲ ਰਹੇ ਨਾਲ ਹੁੰਦੇ ਪੇੜੇ ਤੇ ਉਧਰ ਨਾਲ ਹੁੰਦੀ ਆਪਾਂ ਥੱਲੇ ਵੀ ਜਾਂਦੇ ਆ, ਰੋਟੀ ਵੀ ਲਾਹੀ ਜਾਂਦੇ ਆ, ਦੋਵੇਂ ਕੰਮ ਕਰੀ ਜਾਂਦੇ ਆ। ਤੇ ਆ ਇਹਦਾ ਬਣਾਵਾਂਗੇ ਆਪਾਂ ਇਹਨੂੰ ਮਾੜੀ ਜਿਹੀ। ਉਹ ਪਹਿਲੀ ਰੋਟੀ ਥੋੜੀ ਜਿਹੀ ਟਾਈਮ ਜੇ ਨਾਲ। ਲਓ ਮਿੱਤਰੋ, ਥੋੜਾ ਜਿਹਾ ਪਹਿਲੀ ਫਸਟ ਰੋਟੀ ਥੋੜਾ ਜਿਹਾ ਰੰਗ ਫੂਗੀ ਥੋੜੀ ਜਿਹੀ, ਵਿਚਾਰੀ ਦੇ ਦਾਣੇ ਨਿਕਲੇ। ਅਗਲੀ ਰੋਟੀ ਦੀ ਕੋਸ਼ਿਸ਼ ਕਰਾਂਗੇ ਵੀ ਦਾਣੇ ਨਾ ਨਿਕਲਣ ਵਿਚਾਰੀ ਦੇ। ਫਿਰ ਵੀ ਕੀ ਕਰੀਏ, ਨਿਕਲ ਜਾਂਦੇ ਨੇ। ਥੋੜਾ ਗੈਸ ਤੇ ਚੱਲ ਰਿਹਾ ਆਪਣਾ, ਆਪਾਂ ਨੇ ਕਰਤਾ ਸਲੋ। ਚੁੱਕ ਲਾ ਆਪਣਾ ਰੋਟੀ ਫੜੀ ਜਾਂਦਾ, ਪਤਾ ਨਹੀਂ ਕੀ ਚੱਕਰ ਆ। ਮੇਰੇ ਖਿਆਲ 'ਚ ਥੋੜੀ ਜਿਹੀ ਸਰਵਿਸ ਹੋਣ ਵਾਲੀ ਆ। ਲੱਗਿਆ ਤੀਜੀ ਰੋਟੀ। ਮਤਲਬ ਕੂਲਰ ਚਲਾ ਦੇ ਹੁਣ, ਗਰਮੀ ਆਉਣ ਲੱਗ ਗਈ। ਕਦੇ ਕੁੜੀ ਜੋ ਪਾਣੀ ਇੰਨੀ ਲੰਬੀ ਨਾ ਕਰ ਵੀਡੀਓ। ਲੋ ਵੀ ਮਿੱਤਰੋ, ਆਪਣਾ ਨਿਬੜ ਗਿਆ ਤੀ ਕੰਮ ਰੋਟੀ ਪਾਣੀ ਦਾ। ਆ ਰੋਟੀ ਪਾਣੀ ਇੱਧਰ ਆਪਾਂ ਨੇ ਲਾਤੀ ਟਰੇ ਦੇ ਵਿੱਚ ਤੇ ਉੱਧਰ ਆਪਣੀ ਦਾਲ ਪਈ ਆ, ਅਗਰਬੱਤੀ ਚੱਲ ਰਹੀ ਆ। ਤੇ ਹੁਣ ਕਰਦੇ ਆ ਆਪਾਂ ਬਲੌਗ ਦਾ ਇੱਥੇ ਐਂਡ। ਮਿਲਦੇ ਆ ਤੁਹਾਨੂੰ ਨੈਕਸਟ ਬਲੌਗ ਦੇ ਵਿੱਚ। ਉਮੀਦ ਕਰਦਾ ਤੁਹਾਨੂੰ ਸਾਰਿਆਂ ਨੂੰ ਵਧੀਆ ਲੱਗੂਗਾ। ਧੰਨਵਾਦ।